ਕਿੰਨੇ ਜਣੇ?
ਅੰਦਰ ਚੱਲ।
ਉਧਰ
ਕਿਹਨੂੰ ਦਿੱਤਾ ਗੁਟਕਾ ਸਾਹਿਬ? ਆ ਵੀਡੀਓ ਬਣਾਇਆ ਦੀ ਯਾਰ।
ਉਧਰ।
ਕੀ ਆ?
ਕਿਹਨੂੰ ਦਿੱਤਾ ਗੁਟਕਾ ਸਾਹਿਬ? ਕਿਹਨੂੰ ਦਿੱਤਾ ਤੂੰ?
ਕਿਹਨੂੰ ਦਿੱਤਾ ਕਿ ਇਹਨੇ?
ਤੂੰ ਦੱਸ ਕਿਹਨੂੰ ਦਿੱਤਾ ਹੈ?
ਕਹਿੰਦੇ ਘਰ ਦੇ ਨਾਲ ਹੈਗੇ ਖਾਲਸਾ ਜੀ, ਕਹਿੰਦੇ ਘਰ ਦੇ ਨਾਲ ਹੈਗੇ।
ਇਹਦੇ ਘਰ ਦੇ ਨਾਲ ਆ। ਤੂੰ ਗੁਟਕਾ ਲੈਣ ਆਇਆ, ਤੇਰੇ ਨਾਲ ਕੌਣ ਆਇਆ ਇਹ?
ਮੈਂ ਪੁੱਛਿਆ ਇਹਨੂੰ,
ਕੋਈ ਨਹੀਂ ਆਇਆ ਅੰਕਲ ਜੀ।
ਕੀ ਕਿਹਾ ਤੈਨੂੰ ਆ ਕੇ?
ਮੈਂ ਕਿਹਾ ਬਾਬਾ ਜੀ ਗੁਟਕਾ ਸਾਹਿਬ ਦੇ ਦਿਓ।
ਮੈਂ ਪੁੱਛਿਆ ਤੈਨੂੰ ਕਿਹਦੇ ਕੋਲ ਲੈਣਾ, ਤੂੰ ਕਿਹਨੇ ਲੈਣਾ ਗੁਟਕਾ?
ਹਾਂ, ਤੇ ਤੂੰ ਕੀ ਕਿਹਾ ਇਹਨੂੰ?
ਮੈਂ ਕਿਹਾ ਬਾਬਾ ਜੀ ਚਾਹੀਦਾ ਹੈ।
ਚਾਹੀਦਾ ਵਾ ਏਦਾਂ ਦੇਤਾ ਗੁਟਕਾ ਨੇ ਤੈਨੂੰ? ਦੱਸ, ਇਹ ਗੁਟਕਾ ਦੇਤਾ ਹੀ ਇਹਨੂੰ। ਇਹ ਉਹ ਨਸ਼ਾ ਕਰਦਾ ਵਾ, ਉੱਥੇ ਜਾ ਕੇ ਅੰਗ ਪਾੜਦੇ ਗੁਟਕਾ ਸਾਹਿਬ ਦੇ ਫੇਰ।
ਨਹੀਂ ਖਾਲਸਾ ਜੀ,
ਇਹ ਤਾਂ ਚੱਲ ਜੇ ਬੱਚਾ ਵਾ,
ਇਹ ਤੇ ਬੱਚਾ ਵਾ, ਤੈਨੂੰ ਕੋਈ ਵੀ
ਮੇ-
ਕੱਲ ਨੂੰ ਕੋਈ ਹੋਰ ਆ ਜਾਏ ਤੇ ਫਿਰ
ਆ ਗੁਟਕਾ ਸਾਹਿਬ ਤੁਸੀਂ ਦੇ ਦਿੰਦੇ ਜੇ ਗੁਟਕਾ।
ਨਹੀਂ, ਮੇਰੀ ਬੇਨਤੀ ਸੁਣੋ।
ਬੇਨਤੀ ਤੈਨੂੰ ਮੈਂ ਕਰਾਉਣਾ, ਤੈਨੂੰ ਬੇਨਤੀ, ਚਿੰਤਾ ਕਾਹਤੋਂ ਕਰਦਾ ਤੂੰ? ਤੁਸੀਂ ਦੁਕਾਨਦਾਰੀਆਂ ਬਣਾਈਆਂ, ਧੰਦਾ ਬਣਾਇਆ ਬਾਣੀ ਦਾ, ਤੁਹਾਨੂੰ ਸ਼ਰਮ ਨਹੀਂ ਤੁਹਾਨੂੰ?
ਨਹੀਂ, ਇਹ ਇਹਨੇ ਕਿਹਾ ਕਿ
ਜਾ ਸਮਝੀ ਦੀ ਪਾਜਨ ਚੋ।
ਇਹਨੂੰ ਦੱਸ ਪਹਿਲਾਂ ਮੈਨੂੰ, ਇਹਨੂੰ ਕਿਵੇਂ ਦੇਤਾ ਗੁਟਕਾ ਸਾਹਿਬ ਤੂੰ?
ਇਹਨੇ ਇਹਨੇ ਮੈਨੂੰ ਕਿਹਾ ਕਿ ਮੇਰੇ ਘਰਦਿਆਂ ਨੇ ਨਾਲ ਨਹੀਂ।
ਕੌਣ ਹੈ ਇਹ? ਕਿੱਥੇ ਹੈ ਘਰ ਦੇ ਨਾਲ ਵੇਖਿਆ ਤੂੰ? ਤੂੰ ਪੁੱਛਿਆ ਘਰ ਦੇ ਕਿੱਥੇ ਆ?
ਨਹੀਂ, ਇਹ ਨਹੀਂ।
ਫੇਰ
ਫੇਰ ਤੂੰ ਕਿਉਂ ਗੁਟਕਾ ਸਾਹਿਬ ਦੇਤਾ ਉਹਨੂੰ ਏਦਾਂ? ਇਹ ਜਾ ਕੇ ਉੱਥੇ ਅੰਗ ਪਾੜ ਕੇ ਸੁੱਟਦੇ ਮਾਰੇ, ਕੌਣ ਜ਼ਿੰਮੇਵਾਰ ਆ? ਤੁਹਾਡੇ ਕੋਲ ਖੋਲਿਆ? ਇੱਧਰ ਰੱਖ ਇਹਨੂੰ, ਸਾਡੇ ਨੂੰ ਇੱਧਰ ਰੱਖ, ਇੱਧਰ ਰੱਖ ਇਹਨੂੰ। ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ ਗੁਟਕਾ ਸਾਹਿਬ?
ਇਹ ਥੋੜ
ਤੇਰੇ ਕੋਲ ਅਥਾਰਟੀ ਪੋਥੀਆਂ ਵਿੱਚ ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ? ਆ ਵੇਖੋ ਜੀ ਸੰਗਤ ਜੀ, ਨਿਤਨੇਮ ਦਾ ਗੁਟਕਾ ਸਾਹਿਬ ਆ। ਆ ਬੱਚਾ ਇਹਦੇ ਕੋ, ਅਸੀਂ ਤਾਂ ਸਾਨੂੰ ਰਾਹ ਖਲੋਤਾ ਤੇ ਜਾਣ ਡਿਆ ਸੀ, ਉੱਥੇ ਮਿਲਿਆ ਤੇ ਮੈਨੂੰ ਤਾਂ ਸ਼ੱਕ ਹੋਇਆ ਵੈਸੇ ਹੀ। ਮੈਂ ਪੁੱਛਿਆ ਇਹਨੂੰ, ਮੈਂ ਆ ਕੀ ਲੈ ਕੇ ਆਇਆ ਗੁਟਕਾ? ਮੈਂ ਕਿੱਥੋਂ ਲੈ ਕੇ ਆਇਆ? ਕਹਿੰਦਾ ਦੁਕਾਨ ਤੋਂ ਲੈ ਕੇ ਆਇਆ। ਜਦੋਂ ਕੋਈ ਪੋਥੀ ਲੈਣ ਆਇਆ, ਤੂੰ ਇਹਨੂੰ ਪੁੱਛਿਆ ਤੇਰਾ ਪਰਿਵਾਰ ਹੈਗਾ ਨਾਲ, ਕੋਈ ਵੱਡਾ ਹੈਗਾ, ਮੋਨੇ ਸੇਰਾ?
ਪੁੱਛਿਆ ਬਾਬਾ ਜੀ, ਤਾਂ ਹੀ ਦਿੱਤਾ।
ਪੁੱਛਿਆ ਕੀ ਕਹਿ ਤੈਨੂੰ ਨੇ?
ਕਹਿੰਦਾ ਮੇਰੇ ਨਾਲ ਹੈਗਾ ਵਾ।
ਕਿੱਥੇ ਹੈ ਘਰ ਦੇ? ਤੂੰ ਬੁਲਾਏ?
ਇਹ ਨਹੀਂ, ਮੈਂ ਥੋੜੇ ਬੁਲਾਇਆ ਮੈਨੂੰ।
ਕਿਉਂ ਨਹੀਂ ਬੁਲਾਏ ਤੂੰ?
ਫੇਰ ਜੇ ਮੰਨ ਲਓ ਜੇ ਇਹਦੀ ਜਗ੍ਹਾ ਕੋਈ ਨਸ਼ੇੜੀ ਹੁੰਦਾ, ਉਹ ਇੱਥੋਂ ਜਾ ਕੇ ਬੇਅਦਬੀ ਕਰਦੇ ਤੇ ਫੇਰ
ਕਿਉਂ ਨਹੀਂ ਬੁਲਾਏ ਤੂੰ?
ਭਾਈ ਦੇਖੋ, ਇਹ ਮੈਂ ਤਾਂ ਉਹਨੂੰ ਕਿਹਾ ਤੇਰੇ ਨਾਲ ਮੈਂ ਮੈਂ ਕਹਿ ਰਿਹਾ, ਮੈਨੂੰ ਕੀ ਪਤਾ ਬਾਬਾ ਜੀ ਇਹ ਨਾਲ ਹੈਗਾ।
ਤੂੰ ਬੁਲਾਏ ਕਿਉਂ ਨਹੀਂ? ਮੇਰਾ ਗੱਲ ਕਰ, ਬੁਲਾਏ ਕਿਉਂ ਨਹੀਂ ਤੂੰ? ਕਿਉਂ
ਮੈਂ ਮੈਨੂੰ ਪੁੱਛਿਆ,
ਫਿਰ ਤੂੰ ਦੇ ਕਿਉਂ ਦਿੱਤਾ ਫਿਰ?
ਤੂੰ ਕਿਉਂ ਦੇ ਗੁਟਕਾ ਸਾਹਿਬ ਇਤਨਾ?
ਮੈਂ ਤੈਨੂੰ ਕਿਹਾ, ਮੈਂ ਕਿ ਚਲੋ ਤੇਰੇ ਨਾਲ ਕੌਣ ਹੈਗਾ?
ਆ ਦੁਕਾਨਾਂ ਦੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਜਿੰਨੀਆਂ ਪੋਥੀਆਂ ਵੇਚਦੀਆਂ, ਗੁਟਕੇ ਵੇਚਦੇ ਆ, ਇਹਨਾਂ ਦਾ ਆ ਹਾਲ ਆ। ਆ ਪੈਂਦੀਆਂ ਤੇ ਅਲਮਾਰੀਆਂ 'ਚ ਰੱਖੇ ਨਾ ਇਦਾਂ ਹੀ ਆਹ ਤੇ ਫਿਰ ਵੀ ਮਾੜਾ ਮੋਟਾ ਠੀਕ ਆ, ਅੱਗੇ ਤੁਹਾਨੂੰ ਵਿਖਾਉਣੇ ਆ, ਪੈਰਾਂ 'ਚ ਰੱਖੀਆਂ ਨਾਲ ਪੈਰਾਂ 'ਚ। ਆਹ ਬੰਦੇ ਦੀ ਕਰਤੂਤ ਵੇਖੋ ਇਹਦੀ।
ਨਾਲੇ ਅਥਾਰਟੀ ਕਿੰਨੇ ਦਿੱਤੀ ਤੁਹਾਨੂੰ?
ਤੇਰੇ ਕੋਲ ਅਥਾਰਟੀ ਕੀ ਤੇਰੇ ਗੁਟਕਾ ਸਾਹਿਬ ਇਹਨਾਂ ਕੋਲ ਵੇਚਣ ਦੀ?
ਤੈਨੂੰ ਪਤਾ ਨਾ ਇਹ ਇਹ ਕਿੱਡਾ ਸੈਂਸਿਟਿਵ।
ਫੇਰ ਗੁਟਕਾ ਲੈਣ ਕੋਈ ਆਇਆ, ਪੋਥੀ ਤੇਰੇ ਕੋਲ ਲੈਣ ਆਇਆ, ਤੁਸੀਂ ਨਿਤਨੇਮ ਦੀਆਂ ਪੋਥੀਆਂ ਰੱਖੀਆਂ, ਦੂਜੀਆਂ ਰੱਖੀਆਂ, ਐਂ ਦੇ ਦਿੰਦੇ ਜੇ?
ਨਹੀਂ, ਏਦਾਂ ਨਹੀਂ ਦੇ।
ਦਿੱਤੀ ਤਾਂ ਹੈ ਸਾਹਮਣੇ ਤੂੰ ਇਹਨੂੰ।
ਬਾਬਾ ਜੀ, ਉਹ ਨਾਲ ਕਹਿਣ ਡਿਆ ਕਿ ਮੇਰੇ ਹੈਗੇ ਆ, ਮੈਂ ਤਾਂ ਨਹੀਂ, ਮੈਂ ਤਾਂ ਨਹੀਂ ਵੇਖਿਆ।
ਤੂੰ ਵੇਖੇ ਨਾਲ ਬੁਲਾਇਆ ਤੂੰ ਕਿਸੇ ਨੂੰ?
ਮੈਂ ਤੈਨੂੰ ਪੁੱਛਿਆ, ਇਹ ਸਿੱਧਾ ਆਇਆ ਮੇਰੇ ਕੋਲ।
ਪੁੱਛਿਆ ਤੈਨੂੰ ਕੋਈ ਵੀ ਆਏ ਕਹਿ ਦੂ ਕੁਛ ਵੀ, ਤੂੰ ਦੇ ਦੇਂਗਾ ਤਾਂ ਉਹ ਵਾਲਾ ਪੁੱਛੇ ਪਾੜ ਦੇ ਅੰਗ ਜਾ ਕੇ। ਦੁਕਾਨਾਂ ਤੇ ਬੇੜਾ ਸਾਡਾ ਗਰਕ ਹੋਇਆ ਸਾਡੀਆਂ ਸੰਸਥਾਵਾਂ ਦਾ। ਇਹ ਨਹੀਂ ਇੱਕ ਵੱਡੀ ਦੁਕਾਨ ਖੋਲ ਸਕਦੇ ਉੱਥੇ ਜੇ ਫ੍ਰੀ ਗੁਟਕਾ ਸਾਹਿਬ ਮਿਲਣ, ਕਿਸੇ ਨੂੰ ਆਧਾਰ ਕਾਰਡ ਲੱਗੇ ਕਿਸੇ ਦਾ, ਕੋਈ ਪੋਥੀ ਲੈਣ ਤੋਂ ਪਹਿਲਾਂ ਪਤਾ ਲੱਗੇ ਵੀ ਕੌਣ ਲੈਣ ਆਇਆ ਪੋਥੀ।
ਕਿੰਨੇ ਦਾ ਹੈ, ਕਿੰਨੇ ਦਾ ਵਾ? ਕਿੰਨੀ ਭੇਟਾ ਉਹਦੀ?
ਕਿੰਨੇ ਦਾ ਗੁਟਕਾ ਸਾਹਿਬ ਦਿੱਤਾ ਜੀ?
ਸੌ ਰੁਪਏ ਦੀ ਤੇ ਬੇਅਦਬੀ।
ਤੇ ਸੌ ਰੁਪਏ ਦਾ ਗੁਟਕਾ ਲੈ ਕੇ ਉੱਥੇ ਕੋਈ ਪਾੜ ਦੂ ਅੰਗ।
ਵੇਖ ਇਹ ਇਹ ਵੇਖ ਕਿ ਤੂੰ ਮੋਨਾ ਕੋ ਨਾ ਮੁੰਡਾ, ਇਹ ਨਹੀਂ ਅਸੀਂ ਕਹਿੰਦੇ, ਪਰ ਤੈਨੂੰ
ਮੈਂ ਕਹਿੰਦਾ ਕੋਈ ਬੰਦਾ ਅੰਮ੍ਰਿਤਧਾਰੀ ਆਉਂਦਾ, ਕੋਈ ਸਰਦਾਰ ਆਉਂਦਾ, ਹਾਂ ਲੱਗਦਾ ਵੀ ਅਜੇ ਆ ਵੀ ਬੱਚਾ ਹੁੰਦਾ ਸ਼ਾਇਦ ਇਹ ਵੀ ਪਹਿਲੋਂ ਤੂੰ ਦੇ ਦਿੰਨੂ। ਇੱਕ ਮੋਨਾ ਕੋਨਾ ਬੱਚਾ ਵਾ, ਪਤਾ ਨਹੀਂ ਉਹ ਕਿੱਥੋਂ ਆਇਆ, ਕਿੱਥੇ ਭੇਜਿਆ, ਕਿਸੇ ਨੇ ਪੈਸੇ ਦੇ ਕੇ ਭੇਜਤਾ ਹੋਵੇ ਮਾਲਾ ਸ਼ਰਾਰਤ ਨਾਲ, ਜਾ ਉੱਥੋਂ ਗੁਟਕਾ ਲੈ ਕੇ ਆ, ਉੱਥੇ ਅੰਗ ਪਾੜ ਕੇ ਸੁੱਟਦੇ ਹੋ।
ਫੇਰ।
ਹੋ ਕੀ ਸਕਦਾ? ਹੁੰਦਾ ਨਹੀਂ ਆ ਤੇ ਤੁਹਾਨੂੰ ਸ਼ਰਮ ਨਹੀਂ ਕੋਈ ਤੁਹਾਨੂੰ?
ਬਾਬਾ ਜੀ, ਇਹਨੇ ਮੈਨੂੰ ਇਹੀ ਬੇਨਤੀ ਕੀਤੀ ਕਿ ਮੇਰੇ ਨਾਲ ਹੈਗਾ। ਮੈਨੂੰ ਪੁੱਛਿਆ, ਮੈਂ ਇਹਨੂੰ ਪੁੱਛਿਆ ਕਿ ਤੇਰੇ ਨਾਲ ਹੈਗਾ ਕੌਣ ਹੈ?
ਮੈਂ ਨਾ ਵੇਖ ਕੀ ਕਰੀ ਜਾਂਦਾ ਏ। ਤੇ ਤੇਰੇ ਨਾਲ ਤੂੰ ਪੁੱਛਿਆ ਕਿੱਥੇ ਆ?
ਉਹ ਤੂੰ ਗਲਤੀ ਮੰਨਣੀ ਆ ਕਿ ਕੀ?
ਗਲਤੀ ਨਹੀਂ ਮੰਨਣੀ ਇਹਨੇ ਤੇ ਕਾਰਵਾਈ ਕਰਾਉਣੀ ਇੱਥੇ। ਤੇ ਥਾਣਾ ਕਿਹੜਾ ਇੱਥੇ?
ਦੋ ਸੌ ਪਚਾਨਵੇਂ ਨਵਾਈ ਇੱਦਾਂ।
ਚਲੋ।